ਕੀ ਕਹਿਣਾ ਚਾਹੁੰਦੇ ਅੱਜ ਦੀ ਪ੍ਰੈਸ?
ਸਾਡੇ ਬਹੁਤ ਹੀ ਸੂਝਵਾਨ ਅਤੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਪੰਜਾਬ ਦੇ ਵਿੱਚ ਕਾਰੋਬਾਰ ਨੂੰ ਬੜਾਵਾ ਦੇਣ ਲਈ ਜਿਹੜਾ ਇੱਕ ਓਟੀਐਸ ਸਕੀਮ ਲੈ ਕੇ ਆਏ ਆ। ਉਹ ਸਕੀਮ ਹੈ ਜਿਹੜੀ ਪੰਜਾਬ ਦੇ ਵਿੱਚ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਪੰਜਾਬ ਸਾਰੇ ਸ਼ੈਲਰ ਮਾਲਕ ਜਿਹੜੇ ਆਪਣੇ ਸਮੇਂ ਸਿਰ ਪੈਸੇ ਨਹੀਂ ਜਮ੍ਹਾਂ ਕਰਾ ਸਕੇ, ਜਿਹੜੇ ਨਹੀਂ ਜਮ੍ਹਾਂ ਕਰਾ ਸਕੇ ਸੀਗੇ, ਉਹਨਾਂ ਨੂੰ ਅਸੀਂ ਜਿਹੜਾ ਤਕਰੀਬਨ ਇਹ 1688 ਕੇਸ ਹੈ, ਉਹਨਾਂ ਨੂੰ ਸਰਕਾਰ 100 ਰੁਪਏ ਦੇ ਉੱਪਰ 150 ਰੁਪਇਆ ਜਿਹੜਾ ਜੁਰਮਾਨਾ ਜਾਂ ਲੇਟ ਫੀਸ ਲੈਂਦੇ ਸੀ, ਉਹਦੇ ਮੁਤਾਬਕ 250 ਬਣਦਾ ਤੇ ਉਹ 150 ਰੁਪਏ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਜਿਹੜੀ ਸਕੀਮ ਲੈ ਕੇ ਆਏ ਆ। ਇਸ ਜਿਹੜੀ ਸਕੀਮ ਹੈ, ਜਿਹੜੀ ਅਮੇਜ਼ਮੈਂਟ ਜਿਹੜੀ ਅਮਾਊਂਟ ਹੈ, ਜਿਨ੍ਹਾਂ ਦੀ 15% ਤੱਕ ਹੈਗੀ ਹੈ, ਉਸ ਤੋਂ ਵੱਧ ਅਤੇ ਜਿਹੜਾ ਨਹੀਂ ਲਾਗੂ ਹੁੰਦੀ, ਤੇ ਜਿਹੜੀ ਇਹ ਸਕੀਮ ਹੈ ਉਹ ਜਿਹੜੇ ਸ਼ੈਲਰ ਮਾਲਕ ਅਤੇ ਟ੍ਰੇਡ ਵਿੰਗ ਦੀ ਜਿਹੜੀ ਡਿਮਾਂਡ ਕਾਫੀ ਦੇਰ ਤੋਂ ਚੱਲ ਰਹੀ ਸੀ, ਜਿਹਦੇ ਨਾਲ ਇਹ ਹੁਣ ਉਸ ਦਾ ਰਾਹ ਪੱਧਰਾ ਹੋ ਗਿਆ। ਇਹ ਜਿਹੜੀ ਰਕਮ ਹੈ ਅਸੀਂ ਇੱਕ ਵਾਰ ਵੀ ਜਮ੍ਹਾਂ ਕਰਵਾ ਸਕਦੇ ਹਾਂ ਤੇ ਇਹਨੂੰ ਤਿੰਨ ਕਿਸ਼ਤਾਂ ਦੇ ਵਿੱਚ ਵੀ ਜਮ੍ਹਾਂ ਕਰਵਾ ਸਕਦੇ ਹਾਂ। ਤੇ ਜਿਹੜੀ ਇਹ ਰਕਮ ਜਮ੍ਹਾਂ ਕਰਾਉਂਦਾ ਤਾਂ ਉਹਨੂੰ ਜਿਹੜਾ ਉਹ ਦੁਬਾਰਾ ਆਪਦਾ ਕਾਰੋਬਾਰ ਜਿਹੜਾ ਕਰਨ ਦੀ ਪਰਮਿਸ਼ਨ ਮਿਲ ਜੇਗੀ।
ਡਿਫਾਲਟਰ ਲਿਸਟ ਕੱਢਿਆ ਜਾਏਗਾ?
ਹਾਂਜੀ ਸਰ।
ਕਹਿਣਾ ਮਤਲਬ ਵੀ ਜਿਹੜਾ ਪਹਿਲਾਂ 100 ਤੇ 150 ਰੁਪਏ ਪੈਂਦੇ, ਹੁਣ 100 ਤੇ 50 ਰੁਪਏ ਇੱਕ ਹਿਸਾਬ ਦਾ ਪੈਣਗੇ।
100 ਦੇ ਉੱਪਰ 150 ਰੁਪਇਆ ਜਿਹੜਾ ਜੁਰਮਾਨਾ ਤੇ ਲੇਟ ਫੀਸ ਪੈਂਦੀ ਸੀ, ਉਹਨੂੰ ਸਿਰਫ 150 ਰੁਪਏ ਦੇ ਵਿੱਚ ਹੀ ਜਿਹੜਾ ਉਹ ਐਡਜਸਟ ਕੀਤਾ ਜਾਊਗਾ।
250 ਕਰਾਉਣਾ ਪੈਂਦਾ, ਉਹਦੀ ਜਗ੍ਹਾ 150 ਹੋ ਗਿਆ।
ਉਹ ਹੁਣ 150।
250 ਦੀ ਜਗ੍ਹਾ 150 ਰੁਪਇਆ ਹੀ ਜਮ੍ਹਾਂ ਕਰਾ ਕੇ ਉਹ ਜਿਹੜੀ ਇਹ ਸੈਟਲਮੈਂਟ ਹੋ ਜਾਊਗੀ ਤੇ ਉਹ ਆਪਣਾ ਫੀਸ ਜਮ੍ਹਾਂ ਕਰਵਾ ਕੇ ਇਹ ਆਪਣਾ ਕਾਰੋਬਾਰ ਚਲਾ ਸਕਣਗੇ।
ਇਹਦੇ ਵਿੱਚ ਕਿਹੜੇ ਕਿਹੜੇ ਸ਼ੈਲਰ ਵਾਲਿਆਂ ਨੂੰ ਕਿੰਨੇ ਪਰਸੈਂਟ ਵਾਲੇ ਤੱਕ ਨੂੰ ਇਹ ਜਿਹੜੇ ਫਾਇਦਾ ਹੋਏਗਾ?
ਜਿਹੜੀ ਮੈਜ਼ਰਮੈਂਟ 15% ਉਹ ਇਸ ਵਿੱਚ ਆਉਣਗੇ, 15% ਤੋਂ ਵੱਧ ਵਾਲੇ ਜਿਹੜੇ ਇਸ ਸਕੀਮ ਅਧੀਨ ਨਹੀਂ ਆਉਂਦੇ।
ਉਹਨਾਂ ਨੂੰ ਅਲੱਗ ਸਲੈਬ ਬਣੀ ਹੋਈ ਹੈ ਜਾਂ ਪਹਿਲਾਂ ਹੀ ਜਿਵੇਂ ਜਿਵੇਂ ਪਹਿਲਾਂ ਚੱਲ ਰਿਹਾ ਉਹੀ ਚੱਲੇਗਾ ਉਹਨਾਂ
ਬਣੂਗੀ ਜਾਂ ਬਣੀ ਹੋਈ?
ਉਹਨਾਂ ਦੀ ਜੋ ਸੈਟਿੰਗ ਹੈ ਉਹ ਜਿਵੇਂ ਪਹਿਲਾਂ ਚੱਲਦੀ ਸੀ ਉਸੇ ਤਰ੍ਹਾਂ ਹੀ ਹੋਊਗੀ। ਜਿਹੜੇ ਉਹ 15% ਤੱਕ ਹੈਗੇ ਆ ਉਹਨਾਂ ਨੂੰ ਇਸ ਅਧੀਨ ਲਿਆ ਜਾਊਗਾ।
ਨੂੰ? ਇਹ?
ਇਹ 15% ਜਿਹੜੀ ਕੈਟਾਗਰੀ, ਉਹ ਤੁਸੀਂ ਕੀ ਮੰਨਦੇ ਹੋ? 15% ਕੈਟਾਗਰੀ ਜਿਹੜੀ ਕੈਟਾਗਰੀ ਜਿਹੜੀ ਹੈਗੀ ਹੈ, ਕਿਸ ਕੈਟਾਗਰੀ ਦੇ ਵਿੱਚ?
ਇਹ ਜਿਹੜਾ ਸਰਕਾਰ ਦਾ ਫੈਸਲਾ ਹੈ ਜੀ।
15।